ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ, ਤੇ ਵੀਰ ਗਗਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ, ਠੀਕ ਹੈ ਜੀ, ਤੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਟੋਟਲ ਚਾਰ ਕੁ ਦਿਖਾਉਣੇ ਆ, ਜਿਹੜੇ ਤਿਆਰੀ ਵਾਲੇ ਵੀ ਤੁਸੀਂ ਮੰਨ ਸਕਦੇ ਜੇ। ਦੋ ਸੂਈਆਂ ਸਵਾਈਆਂ ਵੱਛੀਆਂ ਨੇ ਤੇ ਇੱਧਰ ਦੋ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ, ਗੱਬਣ ਤਿਆਰੀ ਵਾਲੇ ਪਸ਼ੂ ਆ। ਤੇ ਪਸ਼ੂ ਦੋਸਤੋ ਹੋਰ ਵੀ ਵੀਰ ਦੇ ਕੋਲ ਹੈਗੇ ਆ, ਤਕਰੀਬਨ ਕੋਈ ਅੱਠ ਸੱਤ ਨਗ ਜਿਹੜੇ ਅੱਜ ਹੈਗੇ ਆ। ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਇੱਕ ਜਰਸੀ ਬਰੀਡ ਦੇ ਵਿੱਚ ਵੱਛੀ ਆ। ਇੱਧਰ ਦੋ ਜਿਹੜੀਆਂ ਵਹਿੜਾਂ ਤੁਸੀਂ ਦੇਖ ਰਹੇ ਜੇ, ਇਹ ਹਜੇ ਸਮਾਂ ਲੈਂਦੀਆਂ ਨੇ, ਠੀਕ ਆ ਜੀ, ਸੂਣ ਦੇ ਵਿੱਚ। ਤੇ ਬਾਕੀ ਵੀਰ ਗਗਨ ਤੋਂ ਆਪਾਂ ਪੂਰੀ ਡਿਟੇਲ ਲੈ ਲਾਂਗੇ ਵੀ ਕਿੰਨੇ ਸੂਏ ਸੂਏ ਪਸ਼ੂ ਆ ਤੇ ਕਿੰਨੇ ਇਸ ਵਕਤ ਜਿਹੜੇ ਗੱਭਣ ਤਿਆਰੀ ਵਾਲੇ ਆ ਤੇ ਕਿੰਨਾ ਕਿੰਨਾ ਸਮਾਂ ਹਜੇ ਬਾਕੀ ਆ ਇਹਨਾਂ ਕੱਚੀਆਂ ਵਹਿੜਾਂ ਦਾ। ਇਹ ਚਾਰ ਵਹਿੜਾਂ ਦੋਸਤੋ ਸੂਈਆਂ ਸਵਾਈਆਂ ਨੂੰ ਤੁਸੀਂ ਆਪਣਾ ਦੋ ਡੰਗ ਚੋ ਕੇ ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦਾ ਤਿੱਪ ਕੇ ਤਸੱਲੀ ਕਰ ਸਕਦੇ ਜੇ। ਪਿੰਡ ਢੋਟੀਆਂ ਵਿਜ਼ਿਟ ਕਰਨੀ ਆ। ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਬਾਈਪਾਸ ਤੋਂ ਤੁਸੀਂ ਕੋਈ ਦੋ ਢਾਈ ਕਿਲੋਮੀਟਰ ਆਉਣਾ ਤੇ ਪਿੰਡ ਜਿਹੜੀ ਸੜਕ ਦੋਸਤੋ ਜਾਂਦੀ ਹੈ ਢੋਟੀਆਂ ਨੂੰ, ਇਸੇ ਸੜਕ ਦੇ ਬਿਲਕੁਲ ਬਿਲਕੁਲ ਸੈਂਟਰ ਦੇ ਵਿੱਚ ਆਪਾਂ ਕਰੀਏ ਕਹਿ ਲਈਏ ਵੀ ਇੱਟਾਂ ਦਾ ਭੱਠਾ, ਉੱਥੋਂ ਇੱਕ ਜਿਹੜੀ ਸੜਕ ਆ ਵੀਰ ਗਗਨ ਉਹਨਾਂ ਦੀਆਂ ਹਵੇਲੀਆਂ ਤੇ ਆ ਜਾਂਦੀ ਆ। ਅੱਜ ਅਠਾਰਾਂ ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ ਗਿਆਰਾਂ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ।
ਅੱਛਾ ਗਗਨ ਵੀਰੇ, ਉਦੋਂ ਵੀ ਆਪਾਂ ਤਕਰੀਬਨ ਕੋਈ ਪੰਜ ਸੱਤ ਨਗ ਪਾਏ ਸੀਗੇ,
ਹਾਂਜੀ ਹਾਂਜੀ ਹਾਂਜੀ।
ਉੱਡ ਗਏ।
ਮੈਂ ਨਾ ਸੰਧੂ ਸਾਹਿਬ ਤੁਸੀਂ ਸਰਹਾਲੀ ਨਹੀਂ ਗਏ ਹੋਣੇ ਤੇ ਮਾਲ ਸਾਰਾ ਹੀ ਵੇਖ ਗਿਆ ਸੀ। ਮੈਂ ਨਾ ਨੀਲੀ ਨੇ ਵੀ ਕਹਿੰਦੇ ਆਖੀਏ ਮੇਲਾ ਲਾਤਾ ਤੇ ਹਜੇ ਤੱਕ ਨੀਲੀ ਦੇ ਫੋਨ ਤੁਰੇ ਆਉਂਦੇ ਆ।
ਤੇ ਤਹਿਲਕਾ ਪੂਰਾ ਤਹਿਲਕਾ ਮਚਾਤਾ ਫਿਰ।
ਮੈਂ ਨਾ ਵੀ ਇੰਨਾ ਕੁ ਪਿਆਰ ਦਿੱਤਾ ਵੀਰਾਂ ਭਰਾਵਾਂ ਨੇ ਕਿਤੇ ਕਾਹਨੂੰ ਗੱਲਾਂ।
ਬਾਕੀ ਝੋਟੀ ਵੀ ਸਿਰਾ ਸੀਗੀ।
ਮੈਂ ਨਾ ਸੰਧੂ ਸਾਹਿਬ ਕੀ ਕਹਿੰਦੇ ਹੁੰਦੇ ਵੀ ਬੁੱਕਲ ਚ ਪਾਉਣ ਵਾਲੀ ਗੱਲ ਹੀ ਕਹਿ ਦੇਣਾ ਵੀ ਨੀਲੀ ਦੀ ਆ, ਪਰ ਐਡਾ ਠੰਡਾ ਜਾਨਵਰ ਨਹੀਂ ਵੇਖਿਆ ਆਪਾਂ।
ਹਾਂ ਹਾਂ, ਫਿਰ ਆਪਣੇ ਕੋਈ ਭੈਣ ਭਰਾ ਨੇੜੇ ਬੰਨੇ ਚਲੀ ਗਈ ਉਹ ਵੀ।
ਮੈਂ ਨਾ ਉਹਨਾਂ ਨਾਲ ਉਹਨਾਂ ਆਪਦੀ ਲੜਕੀ ਨੂੰ ਦਾਜ ਦੇਣਾ ਸੀ, ਉਹ ਲੈ ਗਏ ਆ।
ਅੱਛਾ ਅੱਛਾ, ਬਹੁਤ ਕਮਾਲ ਦੀ ਝੋਟੀ ਸੀ।
ਬੜੀ ਜ਼ਿਆਦੀ ਸੁੰਦਰ ਸੀ ਝੋਟੀ, ਓਨੀ ਥੋੜੀ ਜੀ, ਓਨੀ ਥੋੜੀ ਆ।
ਸੋ ਜਿੰਨੀ ਸਿਫਤ ਕਰ ਲਓ ਉਨੀ ਥੋੜੀ, ਬੜੀ ਪਿਆਰੀ ਝੋਟੀ ਸੀਗੀ।
ਹਾਂਜੀ
ਤੇ ਅੱਜ ਵੀਰੇ ਗਗਨ ਆਪਣੇ ਕੋਲ ਟੋਟਲ ਚਾਰ ਵਹਿੜਾਂ, ਦੋ ਸੂਈਆਂ, ਦੋ ਗੱਬਣ।
ਹਾਂਜੀ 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 ਸੰਧੂ ਸਾਹਿਬ।
ਤੇ ਜਿਹੜੀਆਂ ਸੂਈਆਂ ਵੱਛੀਆਂ ਇਹਨਾਂ ਦੀ ਇੱਕ ਸ਼ੌਪ ਮੋਟੇ ਤੌਰ ਤੇ ਦੱਸ ਦਈਏ ਵੀ ਹਫ਼ਤੇ ਦੇ ਅੰਦਰ ਵਾਰੀ ਆ।
ਸੰਧ- ਸੰਧੂ ਸਾਹਿਬ ਆਹ ਜਿਹੜੀ ਆਪਣੀ ਦੋ ਨੰਬਰ ਤੇ ਕੱਲ ਦੁਪਹਿਰੇ ਸੂਈ ਆ ਤੇ ਇੱਕ ਵੱਛੀ ਪਰਸੋਂ ਰਾਤ ਦੀ ਸੂਈ ਆ।
ਹਾਂਜੀ, ਠੀਕ ਹੈ ਜੀ,
ਹਾਂਜੀ, ਇੱਕ ਦੇ ਮਗਰ ਵੱਛਾ, ਇੱਕ ਦੇ ਮਗਰ ਵੱਛੀ ਆ ਜੀ।
ਠੀਕ ਹੈ ਠੀਕ ਹੈ।
ਹਾਂਜੀ, ਇਧਰੋਂ ਆ ਜਾਓ ਸੰਧੂ ਸਾਹਿਬ ਸੂਈਆਂ ਵੱਲੋਂ ਹੀ।
ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆਂ ਅੱਜ? ਆ ਜਾਓ ਵੀ। ਤਾਂ ਦੋਸਤੋ ਪਹਿਲਾਂ ਗੱਬਣ ਆਪਾਂ ਜਿਹੜੀਆਂ ਸੂਈਆਂ ਸੂਈਆਂ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ। ਇੱਕ ਗੱਬਣ ਲਾਸਟ ਵਿੱਚ ਤੁਹਾਨੂੰ ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾਵਾਂਗੇ, ਥੱਬਿਆਂ ਦਾ ਲੇਵਾ ਕਰਮ ਵਾਲੀ ਵਲੀ ਬੈਠੀ ਆ। ਸੋ ਲਾਸਟ ਵਿੱਚ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਵਾਂਗੇ। ਸੋ ਸ਼ੁਰੂਆਤ ਇੱਕ ਵਾਰੀ ਆਪਾਂ ਇਧਰੋਂ ਕਰਦੇ ਆਂ ਡੱਬੀ ਵੱਛੀ ਤੋਂ। ਇਹਦੀ ਕੀ ਡਿਟੇਲ ਆ ਗਗਨ?
ਸੰਧੂ ਸਾਹਿਬ ਪਹਿਲਾ ਸੂਆ ਜੀ, ਇਹ ਭਾਵੇਂ ਕੋਈ ਦੋਂਦੀ ਗਿਣ ਲੇ, ਮਤਲਬ ਚੌਕ ਦੇ ਦੰਦ ਨਹੀਂ ਇਹਨੇ ਬਰਾਬਰ ਕੀਤੇ ਹਲੇ।
ਹਾਂਜੀ, ਠੀਕ ਆ,
ਹਾਂ, ਦੋਂਦੀਆਂ ਜੀ ਆਉਂਦੀ ਆ, ਵੱਛੀ ਇਹਦੇ ਮਗਰ ਆ।
ਆ ਠੀਕ ਆ, ਠੀਕ ਆ,
ਤੇ ਪਰਸੋਂ ਇਹ ਦੁਪਹਿਰੇ ਇਹ ਸੂਈ ਆ, ਹੁਣ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਚੌਦਾਂ ਵੀ ਹੋ ਸਕਦੀ ਬੋਲੀ, ਤੁਸੀਂ ਤੇਰਾਂ ਕਿਲੋ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਚੋਣ ਚਾਣ ਬਹੁਤ ਚੰਗੀ ਆ, ਥਣ ਐ ਪੂਰਾ ਮਤਲਬ ਮੁੱਠੀ ਵਾਲੀ ਚਵਾਈ ਵਾਲਾ।
ਠੀਕ ਆ ਬਈ, ਠੀਕ। ਅੱਜ ਦੂਜਾ ਤੀਜਾ ਦਿਨ ਹੀ ਹੈ, ਮਗਰ ਵੀ ਵੱਛੀ ਆ।
ਹਾਂ, ਪਰਸੋਂ ਪਰਸੋਂ ਸੂਈ ਆ, ਵੱਛੀ ਆ ਜੀ ਵੱਛੀ।
ਲਓ ਜੀ ਆ ਬੱਚਾ, ਠੀਕ ਆ ਜੀ। ਇਹ ਫੀਮੇਲ ਕਾਫ ਦੋਸਤੋ ਪਹਿਲੇ ਨੰਬਰ ਤੇ ਆਪਾਂ ਜਿਹੜੀ ਵੱਛੀ ਤੁਹਾਨੂੰ ਦਿਖਾ ਰਹੇ ਆ, ਦੋਂਦ ਦੇ ਬਰਾਬਰ ਆ, ਬਾਕੀ ਚੌਕ ਦੇ ਬਰਾਬਰ ਕਰਦੀ ਪਈ ਆ। ਦੋਂਦੀ ਚੌਕੀਆਂ ਦੇ ਵਿੱਚ ਕੋਈ ਵੀਰ ਮੰਨ ਸਕਦਾ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਵੱਛੀ ਬਹੁਤ ਪਿਆਰੀ ਲਵੀ ਜੀ ਵੱਛੀ ਆ, ਤੇ ਤੇਰਾਂ ਕਿਲੋ ਬੌਲੀ ਜਿਹੜੀ ਇਹਦੇ ਥੱਲੇ ਹੁਣ ਸਟਾਰਟਿੰਗ ਆ।
ਹਾਂਜੀ ਹਾਂਜੀ।
ਤੇ ਬਾਕੀ ਤੋੜ ਕੇ ਕੋਈ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਰੰਗ ਰੁੰਗ ਵਧੀਆ, ਠੀਕ ਹੈ, ਡੱਬੀ ਆ। ਆਹ ਦੇਖੋ ਜੀ, ਬਾਕੀ ਥਣ ਦਾ ਸਾਈਜ਼ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਵੱਛੀ ਪਹਿਲਾਂ ਨਾ ਸੋ ਪਤਲੇ ਥਾਣਾ, ਠੀਕ ਹੈ ਜੀ।
ਚਵਾਈ ਚੂਈ ਬਹੁਤ ਵਧੀਆ ਲੱਗੀ ਆ ਜੀ। ਬਸ ਪੁੱਤ ਬਸ।
ਇਹ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ, ਥੋੜਾ ਜਿਹਾ ਲਾਗੇ ਵੀ ਦਿਖਾ ਦਿੰਦੇ ਆ।
ਹਾਂ ਹਾਂਜੀ।
ਸੋ ਨਾਰਮਲ ਗਗਨ ਭਲਾ ਭੁਲਾ ਹੈਗੀ ਨੇ ਹਜੇ, ਹਨਾ।
ਸੰਧੂ ਸਾਹਿਬ ਹਲੇ ਭਲਾ ਜਵਾ ਵੱਛੀ ਭਲਾ ਦੂਜੇ ਤੀਜੇ ਦਿਨ ਇਹ ਪੂਰੀ ਸਾਫ਼ ਹੋ ਜਾਊਗੀ।
ਆ ਠੀਕ ਹੈ ਜੀ,
ਭਾਵੇਂ ਦੋ ਚਾਰ ਦਿਨ ਤੁਹਾਨੂੰ ਪਤਾ ਭਲ ਪੈਂਦੀ ਪੈਂਦੀ ਆ ਸੱਜਰ ਸੂਏ ਤੇ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ। ਬਾਕੀ ਚਵਾ ਚੂ ਬਹੁਤ ਚੰਗਾ।
ਆਹ ਦੇਖੋ ਜੀ,
ਹੁਣ ਮੰਨ ਲਓ ਤੇਰਾਂ ਕਿਲੋ ਲਾ ਲਓ ਬੋਲਾ, ਚੌਦਾਂ ਲਾ ਲਓ, ਮਤਲਬ ਤੇਰਾਂ ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ। ਬਾਕੀ ਸੰਧੂ ਸਾਹਿਬ ਸਵੇਰ ਦੀ ਮਾਲ ਦੀ ਚਵਾਈ ਛੇ ਵਜੇ ਦੀ ਹੋਈ ਆਪਣੀ।
ਆ ਹੁਣ ਤਕਰੀਬਨ ਕੋਈ ਗਿਆਰਾਂ ਵਜਣ ਡਏ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਮਾਰਨਿੰਗ ਦੋਸਤੋ ਕੋਈ ਛੇ ਛੇ ਵਜੇ ਦੀ ਚਵਾਈ ਹੋਈ ਆ, ਠੀਕ ਹੈ ਜੀ। ਜਿਹੜੀ ਆਪਾਂ ਤੁਹਾਨੂੰ ਦੋ ਸੂਈਆਂ ਸੂਈਆਂ ਵਹਿੜਾਂ ਦਿਖਾਉਣੇ ਪਏ ਆ, ਠੀਕ ਆ। ਤੇ ਹੁਣ ਗਿਆਰਾਂ ਵਜੇ ਦਾ ਸਮਾਂ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ।
ਹਾਂ ਬਸ ਜੀ ਬਸ।
ਤੇ ਬਾਕੀ ਇਹ ਗਗਨ ਮੁੱਲ ਦਾ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਬੱਚੀ?
ਮੁੱਲ ਸੰਧੂ ਸਾਹਿਬ ਨਿਗਾਹ ਹੀ ਇਹ ਨੀਲੀ ਵਾਲਾ ਕੰਮ ਹੀ ਹੋਣਾ ਇਹਦਾ ਵੀ।
ਆ
ਸੰਧੂ ਸਾਹਿਬ ਮੁੱਲ ਭਾਵੇਂ ਪਚਵੰਜਾ ਕਰੀਏ, ਬਵੰਜਾ ਹਜ਼ਾਰ ਦੀ ਜੱਸ ਨੂੰ ਦੇਣੀ ਆ ਆਪਾਂ।
ਬਵੰਜਾ ਦੀ, ਠੀਕ ਹੈ ਵੀਰੇ।
ਹਾਂ ਹਾਂਜੀ।
ਲਓ ਦੋਸਤੋ ਬਵੰਜਾ ਦੀ ਇਹ ਲੈ ਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਹੁੰਦਾ ਮਾਨਤਾ ਨੂੰ ਕਰਦੇ ਹੋ ਤੁਸੀਂ,
ਮੈਂ ਨਾ ਕੋਈ ਨਹੀਂ ਕਰ ਦਾਂਗੇ ਕੋਈ ਵੀਰ ਭਰਾ ਦਾ ਇਹਦਾ।
ਠੀਕ ਹੈ ਜੀ।
ਹਾਂਜੀ। ਮਰਜ਼ੀ ਵੰਗਾ ਪਾਓ, ਮਰਜ਼ੀ ਨਾ ਪਾਓ, ਬਹੁਤ ਜ਼ਿਆਦੀ ਚੰਗੀ ਚੋਣ ਵੀ, ਹਰ ਇੱਕ ਗੱਲੋਂ ਪੂਰੀ ਕਰਮ ਵਾਲੀ।
ਹੂੰ
ਬਸ ਪੁੱਤ।
ਠੀਕ ਹੈ ਜੀ। ਲਓ ਵੀ ਬੜੀ ਪਿਆਰੀ ਬੱਚੀ ਆ ਦੋਸਤੋ, ਠੀਕ ਆ। ਮਗਰ ਵੀ ਬੱਚੀ ਆ ਤੇ ਆਪ ਵੀ ਬੱਚੀ ਆ। ਸੋ ਜੋੜੀ ਇੱਕ ਨਹੀਂ ਦੋ ਲੈ ਕੇ ਜਾਓਗੇ ਤੁਸੀਂ ਬਵੰਜਾ ਹਜ਼ਾਰ ਦੀ, ਹਾਂ ਨਾ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਗਗਨ ਵੀਰੇ ਆਹ ਜਿਹੜੀ ਬੈਰ ਖੜੀ ਹੈ,
ਸੰਧੂ ਸਾਹਿਬ ਦੂਜਾ ਸੂਆ, ਛੇ ਦੰਦ ਇਹਦੇ ਵੀ, ਛਿੱਗੀ ਆਈ।
ਛਿੱਗੀ ਹੈ ਮੂੰਹ, ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਸੰਧੂ ਸਾਹਿਬ ਕੱਲ ਦੁਪਹਿਰੇ ਸੂਈ ਆ, ਜੇਰ ਦੀ ਆ ਪ੍ਰੋਪਰ ਆਪਣੇ ਤੋਂ ਵੀਡੀਓ ਹੈਗੀ ਆ। ਇਹਦੇ ਮਗਰ ਵੱਛਾ ਜੋ।
ਠੀਕ ਹੈ ਜੀ, ਮਗਰ ਬੱਚਾ, ਲਓ ਜੀ ਇਹਦੇ ਮਗਰ ਮੇਲ ਕਾਫ ਆ, ਆਹ ਬੱਚਾ, ਠੀਕ ਆ ਜੀ।
ਹਾਂ ਹਾਂਜੀ।
ਕੱਲ ਹੀ ਸੂਈ ਆ।
ਹਲੇ ਲੱਕਾ ਲੁੱਕਾ ਵੈੜ ਦੇ ਨਾਲ ਲਾਇਆ, ਸੂਸਾ ਚ ਆਈ ਆ, ਬਾਕੀ ਭਲਕ ਨੂੰ ਐ ਵੈੜ ਸਿੱਧੀ ਹੋ ਜਾਊਗੀ।
ਹਾਂ ਹਾਂ ਹੋ ਗਈਆਂ ਕੋਈ ਦੋ ਕੁ ਡੰਗ ਦੀਆਂ ਚੋਈਆਂ,
ਸੰਧੂ ਸਾਹਿਬ ਬਿਲਕੁਲ ਸਾਫ਼ ਕੀਤੀ ਸਾਰੀ ਆਪਾਂ।
ਠੀਕ ਹੈ ਜੀ,
ਹਾਂ, ਇਹ ਨਹੀਂ ਆ ਵੀ ਕੋਈ ਮਾਸਾ ਵੀ ਥੱਲੇ ਛੱਡੀ ਹੋਊਗੀ।
ਠੀਕ ਹੈ। ਕਿੰਨਾ ਕੁ ਇਸ ਵਕਤ ਬੋਲਾ ਫਿਰ?
ਹਾਂ ਸੰਧੂ ਸਾਹਿਬ ਇਸ ਟਾਈਮ ਮੇਰੇ ਹਿਸਾਬ ਨਾਲ ਹੋਊਗਾ ਪੰਦਰਾਂ ਸੋਲਾਂ ਕਿਲੋ ਦੇ ਲਾਗੇ ਬੰਨੇ।
ਪੰਦਰਾਂ ਸੋਲਾਂ।
ਹਾਂ, ਚਵਾ ਚੂ ਬਹੁਤ ਚੰਗਾ ਲੱਗਾ,
ਲਓ ਵੀ ਦੋਸਤੋ, ਸੋ ਸੈਕਿੰਡ ਲੈਕਟੇਸ਼ਨ ਵਿੱਚ ਦੋਸਤੋ ਇਹ ਸੂਈ ਵੈੜ ਕੱਲ ਦੀ ਸੂਈ ਆ, ਮਗਰ ਬੱਚਾ ਮੇਲ ਕਾਫ ਆ, ਕੱਦ ਵੱਡਾ, ਠੀਕ ਆ। ਤੇ ਬਾਕੀ ਥਣ ਜਿਹੜਾ ਨਾਰਮਲੀ ਕੋਈ ਦਿੱਕਤ ਨਹੀਂ, ਭਰਾ ਜਿੱਦਾਂ ਮਰਜ਼ੀ ਕੋਈ ਹੱਥੀ ਚਵਾਈ ਕਰ ਸਕਦਾ।
ਬਹੁਤ ਵਧੀਆ ਸੰਧੂ ਸਾਹਿਬ ਚਵਾ ਲੱਗਾ।
ਪੰਦਰਾਂ ਚੌਦਾਂ ਕਿਲੋ ਜਿਹੜੀ ਸਟਾਰਟਿੰਗ ਆ ਬੋਲੇ ਦੀ।
ਹਾਂਜੀ
ਤੇ ਬਾਕੀ ਆ ਜਿਹੜਾ ਤੋਰਾ ਤੂਰਾ ਤੁਸੀਂ ਚੈੱਕ ਕਰ ਸਕਦੇ ਜੇ, ਰੰਗ ਪ੍ਰਿੰਟ ਬਿਲਕੁਲ ਜਿੱਦਾਂ ਆਪਾਂ ਦਿਖਾਉਣੇ ਆ ਵੀ ਐਚ ਐਫ ਦੇ ਵਿੱਚ ਡੱਬੀਆਂ ਵਹਿੜਾਂ ਹੁੰਦੀਆਂ, ਠੀਕ ਆ ਜੀ। ਬੋਦੀ ਵਾਲੀ ਵਹਿੜ ਆ, ਛੋਟਾ ਕੰਨ ਤੇ ਕੱਦ ਵੱਡਾ, ਠੀਕ ਆ ਜੀ।
ਬਸ ਪੁੱਤ।
ਆਮ ਨਾਰਮਲ ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਤੇ ਚੋਣ ਚਾਣ ਦੀ ਫਿਰ ਐ ਵਾਰੀ ਪੂਰੀ ਗੱਲ ਕਰ ਲਈ
ਮੈਂ ਨਾ ਸੰਧੂ ਸਾਹਿਬ ਮੈਂ ਨਾ ਪੂਰੀ ਫਰਸ਼ ਢੇੜ ਦੂਗੀ ਇੱਕ ਏਡੀ ਚਵਾ ਦੀ ਪੱਕੀ ਆ।
ਆ। ਫਰਸ਼ ਜਿਹੜੀ ਪਹਿਲਾਂ ਵੀ ਢੜੀ ਪਈ ਆ, ਇਹਨਾਂ ਚੀਜ਼ਾਂ ਕਰਕੇ ਢੜੀ ਆ।
ਆ ਧਾਰਾ ਵੱਜ ਵਾਜੀ ਤੇ।
ਆ ਫਰਕ ਪੈ ਜਾਂਦਾ ਨਾ, ਕਈ ਚਵਾਈਆਂ ਹੀ ਐਂਡ ਲੱਗੀਆਂ ਹੁੰਦੀਆਂ ਤੇ।
ਮੈਂ ਨਾ ਬਹੁਤ ਜ਼ਿਆਦੀ ਐ ਭੋਲੀ ਭੂ ਕਰ ਗਈ ਆ ਕਰਮ ਵਾਲੀ।
ਹੂੰ।
ਹਾਂਜੀ,
ਲਓ ਜੀ, ਹੈ ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ।
ਬਹੁਤ ਵਧੀਆ ਸੰਧੂ ਸਾਹਿਬ।
ਚਲੋ ਐਚ ਐਫ ਬੈੜਾਂ ਨੂੰ ਕਈ ਵਾਰ ਵੀਰ ਅੱਗੇ ਕਿਸੇ ਦੀ ਖੁਸ਼ੀ ਆ, ਵੰਗਾ ਰਸੀ ਪਾਉਣੀ ਆ ਕਿਸੇ ਭਰਾ ਨੇ ਪਾ ਲਿਓ, ਨਹੀਂ ਤੇ ਕੋਈ ਗੱਲਬਾਤ ਹੀ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਅੱਜ ਗਗਨ ਵੀਰ ਕਿੰਨੇ ਦੀ ਹੁੰਦੀ ਆ ਆਪਣੇ?
ਸੰਧੂ ਸਾਹਿਬ ਇਹਦਾ ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਸੱਠ ਚੋਂ
ਹਾਂ, ਅਠਵੰਜਾ ਹਜ਼ਾਰ ਦੀ ਜੈਸ ਨੂੰ ਦੇਣੀ ਆ ਆਪਾਂ।
ਕੋਈ ਰੇਟ ਆਪਾਂ ਉਹੀ ਦੱਸਣੇ ਆ ਵੀ ਐਂਡ ਤੋਂ ਐਂਡ ਵੀ ਜਿਹਦੇ ਚ ਦੋ ਚਾਰ ਸੌ ਦੇ ਇੱਧਰ ਉੱਧਰ ਮਾਨਤਾ ਨਹੀਂ ਰਹਿ ਜੇ।
ਮੈਂ ਨਾ ਸੰਧੂ ਸਾਹਿਬ ਬਾਲੀ ਚੰਗੀ ਆ, ਦੁੱਧ ਵੀ ਵੀਹ ਸੰਧੂ ਸਾਹਿਬ ਵੀਹ ਬਾਈ ਕਿਲੋ ਦੁੱਧ ਚਵਾ ਦੂਗੀ ਬੈਠ ਸੌਖਾ।
ਹਾਂ ਹਾਂ ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਸਾਂਭਣ ਵੀਰ ਮੇਰੇ ਪਤਾ ਕੀ ਆ, ਇਹ ਸਾਂਭ ਦਾ ਮੁੱਲ ਜੋ ਪਤਾ ਕੀ ਆਪਾਂ ਆਪਾਂ ਦੋ ਦਿਨ ਮਨਾ ਦਾਂਗੇ, ਮੁੜ ਕੇ ਆਪਾਂ ਗਾੜੀ ਪੱਠੇ ਪਾਉਣ ਥੋੜਾ ਕਿਸੇ ਦੇ ਜਾਣਾ ਨਾਲ, ਠੀਕ ਹੈ ਨਾ?
ਹੂੰ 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 ਬਿਲਕੁਲ
ਇਹਦੇ ਜਿੰਨਾ ਪਾ ਲਓ ਓਨਾ ਚੋਲੋ।
ਬਿਲਕੁਲ ਜੀ ਬਿਲਕੁਲ।
ਹਾਂ, ਬਾਕੀ ਇਹ ਨਹੀਂ ਸੇਵਾ ਦਾ ਹੀ ਸੇਵਾ।
ਲਓ ਦੁੱਧ ਦੋਸਤੋ ਸੇਵਾ ਦਾ, ਠੀਕ ਆ ਜੀ, ਜਿੰਨੀ ਸੇਵਾ ਕਰ ਲਓਗੇ ਓਨਾ ਲੈ ਲਓਗੇ।
ਹਾਂ, ਆਪਾਂ ਹੁਣ ਕੋਈ ਵੀਰ ਆ ਦੋ ਤਿੰਨ ਡੰਗ ਪੰਦਰਾਂ ਕਿਲੋ ਦਾ ਚਵਾ ਕੇ ਦੇਵਾਂਗੇ।
ਹੂੰ ਹੂੰ
ਹੁਣ ਆਪਾਂ ਉਦੋਂ ਵੱਛੀ ਪਾਈ ਸੀ ਨਾ ਪਹਿਲਣ ਵੱਡੀ ਜਰਸੀ ਪੰਜਾਬ ਦੀ, ਉਹਨਾਂ ਬੰਦੇ ਨਾ ਅਟਾਰੀ ਬਾਰਡਰ ਤੋਂ ਆਏ ਬੰਦੇ, ਤਿੰਨ ਦਿਨ ਆਏ ਲਗਾਤਾਰ, ਉੱਨੀ ਕਿਲੋ ਬਣਾ ਕੇ ਦਿੱਤਾ ਬੋਲਾ ਉਹਨਾਂ ਨੂੰ ਆਪਾਂ।
ਹਾਂਜੀ ਠੀਕ ਆ। ਹੂੰ ਬਿਲਕੁਲ ਜੀ ਬਿਲਕੁਲ। ਉਹ ਤਾਂ ਗਗਨ ਵੀਰੇ ਆਪਾਂ ਹਮੇਸ਼ਾ ਗੱਲ ਕਰਦੇ ਵੀ ਜਿਹੜਾ ਕੋਈ ਸਮਾਂ ਕੱਢ ਲੈਂਦਾ ਉਹਨੂੰ ਮਨਾਉਣਾ ਪੈਣਾ, ਇਹ ਨਹੀਂ ਵੀ ਕਹਿ ਦਿੱਤਾ ਤੇ ਬਾਅਦ ਜਿੱਥੇ ਕਿਸੇ ਨੂੰ ਝੁਰਨਾ ਕਿਸੇ ਗੱਲੋਂ।
ਬਸ ਜੀ ਬਸ। ਸੰਧੂ ਸਾਹਿਬ ਜਦੋਂ ਪਤਾ ਕਿ ਜਾਨਵਰ ਥੱਲੇ ਆਪਣੇ ਦੁੱਧ ਆਵੇ ਫੇਰ ਕਾਹਦਾ ਡਰ ਆਪਾਂ ਨੂੰ।
ਆ ਬਿਲਕੁਲ ਜੀ ਬਿਲਕੁਲ।
ਹਾਂ, ਬਾਕੀ ਕੋਈ ਨਹੀਂ ਆਇਆ ਜਾਏ ਦਾ ਮਾਣ ਕਰਾਂਗੇ, ਕੋਈ ਗੱਲ ਨਹੀਂ ਹੋਰ।
ਠੀਕ ਹੈ ਜੀ।
ਹਾਂਜੀ,
ਇੱਧਰ ਆਪਣੇ ਕੋਲ ਇੱਕ ਆ ਜਰਸੀ ਬਰੀਡ ਚ ਆ ਗਈ ਵੀਰ,
ਜਰਸੀ ਆ ਗਈ ਸੰਧੂ ਸਾਹਿਬ, ਇਹਦੇ ਵੀ ਛੇ ਦੰਦ ਹੀ ਆ ਕਰਮ ਵਾਲੀ ਦੇ, ਛਿੱਗੀ ਆ ਜੀ, ਦੂਜਾ ਸੂਆ ਜੀ, ਦੂਜਾ ਸੂਆ, ਬਹੁਤ ਚੰਗੀ ਆ, ਠੰਡੀ ਆ, ਬਾਕੀ ਬਣੂਗੀ ਬਹੁਤ ਜ਼ਿਆਦੀ।
ਛਿੱਗੀ ਆ, ਦੂਜਾ ਸੂਆ ਸੂਣਾ ਇਹਨੇ। ਠੀਕ ਆ
ਇੱਕੀ ਬਾਈ ਕਿਲੋ ਦਾ ਪਹਿਲਾਂ ਦਾ ਰਿਕਾਰਡ ਰਿਹਾ ਇਹਦਾ ਕਰਮ ਵਾਲੀ ਦਾ।
ਠੀਕ ਆ ਜੀ।
ਹਾਂਜੀ
ਲਓ ਦੋਸਤੋ ਢਿੱਲ ਢੁੱਲ ਕਾਫੀ ਆ ਲੇਵੇ ਚ, ਲੜ ਲੁੜ ਤੁਸੀਂ ਦੇਖ ਰਹੇ ਜੇ ਪਿੱਛੇ ਹਵਾਨੇ ਚੱਡੇ ਤੇ, ਘੱਟੋ ਘੱਟ ਦਿਨ ਅਜੇ ਲੈ ਜਾਊ ਪੰਜ ਸੱਤ।
ਸੰਧੂ ਸਾਹਿਬ ਲੈ ਜਾਣੇ ਪੰਜ ਛੇ ਦਿਨ ਬੈਠਨੇ।
ਹੂੰ ਲਓ ਜੀ, ਆ ਬੂਥੀ ਬਾਥੀ ਬਿਲਕੁਲ ਸਮਾਲ ਸਾਈਜ਼ ਆ, ਫੇਸ ਬਿਲਕੁਲ ਛੋਟਾ ਕੰਨ ਤੇ ਆਹ ਨਸਲ ਬਰੀਡ ਆ, ਠੀਕ ਆ ਜੀ।
ਹਾਂਜੀ, ਬਾਕੀ ਸੰਧੂ ਸਾਹਿਬ ਮਾਲ ਆਉਂਦਾ ਵਾ, ਦਿਹਾੜੀ ਲੱਕਾ ਲਾਉਂਦਾ ਵਾ, ਥੱਕ ਜਾਂਦਾ ਮਾਲ ਗੱਡੀ ਤੇ, ਤੁਹਾਨੂੰ ਪਤਾ ਜਦੋਂ ਆਉਂਦਾ ਭਾਊ।
ਹੂੰ ਹੂੰ ਤੇ ਪੰਤੁਪਨ ਗਗਨ ਐ ਚਾਰੇ ਥਣ ਪੂਰੇ ਓਕੇ ਰਿਪੋਰਟ।
ਮੈਂ ਨਾ ਸੰਧੂ ਸਾਹਿਬ ਬੇਧੁੜਕੂ ਹੋ ਗਏ। ਬਾਕੀ ਕੋਈ ਵੀਰ ਮੇਰਾ ਇੱਥੇ ਆਵੇ ਤਸੱਲੀ ਕਰਾਵਾਂਗੇ, ਆਨਲਾਈਨ ਕੋਈ ਮੰਗਾਉਂਦਾ ਗੱਡੀ 'ਚ ਉਤਰ ਜਾਓ ਪਹਿਲਾਂ ਤਿੱਪੇ ਬੈਠ।
ਠੀਕ ਹੈ ਜੀ।
ਹਾਂਜੀ,
ਲਿਆਓ ਜੀ।
ਆ ਜਾ ਪੁੱਤ।
ਲਓ ਜੀ ਵੱਛੀ ਦੋਸਤੋ, ਇਹ ਵੀ ਦੂਜਾ ਸੂਆ, ਠੀਕ ਆ ਜੀ। ਸੋ ਆਉਂਦੀ ਜਾਂਦੀ ਆ ਤਿਆਰੀ ਤੇ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਚੰਗੀ ਤਿਆਰੀ ਕਰਮਾਂ ਵਾਲੀ ਕਰ ਲੂਗੀ, ਠੀਕ ਆ ਜੀ।
ਸੰਧੂ ਸਾਹਿਬ ਇਹ ਪਾਉਣੀ ਆਪਾਂ ਅਸਲ ਦੂਜੀ ਵੀਡੀਓ 'ਚ ਹੀ, ਤੁਹਾਡੇ ਆਉਣ ਤੋਂ ਪਹਿਲਾਂ ਨਾ ਬਹੁ ਦੋ ਤਿੰਨ ਚਲੇ ਗਏ ਆ, ਤੇ ਫਿਰ ਮੈਂ ਕਿਹਾ ਚੱਲ ਨਾਲ ਕੋਈ ਨਹੀਂ ਪਾ ਦਿੰਨੇ ਆ।
ਹਾਂ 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 ਠੀਕ ਆ ਜੀ।
ਹਾਂਜੀ
ਤੇ ਥੋੜਾ ਜਿਹਾ ਦੋਸਤੋ ਚਲੋ ਕਿਸੇ ਭਰਾ ਨੇ ਸਾਹਮਣੇ ਸੂਤਨੀ ਅੱਜ ਥੋੜਾ ਜਿਹਾ ਨਾਰਮਲ ਰੇਟ ਕੋਈ ਉਹ ਦੋ ਰੁਪਈਏ ਘੱਟ ਕਿਸੇ ਭਰਾ ਨੂੰ ਮਿਲ ਜੂਗੀ। ਸੋ ਤਿਆਰੀ ਤੇ ਕਿਸੇ ਭਰਾ ਨੇ ਚਲੋ ਸੇਲ ਵੀ ਕਰਨੀ ਆ ਤੇ ਉਹ ਵੀ ਤੁਸੀਂ ਮੁਨਾਫਾ ਲੈ ਸਕਦੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ।
ਬਾਕੀ ਸੰਧੂ ਸਾਹਿਬ ਇੱਕੀ ਬਾਈ ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ ਵੈੜ, ਜਿਹੜਾ ਭਰਾ ਆਪਣਾ ਲਊਗਾ।
ਠੀਕ ਆ, ਠੀਕ ਆ।
ਹਾਂਜੀ
ਤੇ ਇਹ ਅੱਜ ਕਿੰਨੇ ਦੀ ਦਵਾਂਗੇ ਆਪਾਂ?
ਸੰਧੂ ਸਾਹਿਬ, ਇਹ ਬਿਲਕੁਲ ਆਪਾਂ ਸੱਠ ਹਜ਼ਾਰ ਦੀ ਵਛੀ ਦੇਣੀ ਆ।
ਸੱਠ ਦੀ।
ਹਾਂ, ਮੁੱਲ ਭਾਵੇਂ ਪੈਂਹਠ ਕਰ ਲਈਏ, ਚੌਂਹਠ ਕਰ ਲਈਏ, ਸੱਠ ਹਜ਼ਾਰ ਦੇ ਵਿੱਚੋਂ ਇੱਕ ਛੋਟ ਕਰਨੀ ਪੰਜ ਸੌ ਰੁਪਈਆ।
ਹੂੰ
ਹਾਂ ਸਿਰਫ।
ਬਸ।
ਮੈਂ ਨਾ ਸੰਧੂ ਸਾਹਿਬ ਬਾਹਲੀ ਜ਼ਿਆਦੀ ਚੰਗੀ, ਜਿਹੜਾ ਵੀਰ ਖੜੂਗਾ ਨਾ ਇਹ ਗੁਣ ਹੀ ਗਾਊਗਾ।
ਹਾਂ, ਬਾਕੀ ਚਲੋ ਕਹਿੰਦੇ ਭਰਾ ਨੇ ਚਲੋ ਸਾਹਮਣੇ ਸੁੰਬਣੀ ਮੌਕੇ ਤੇ ਚਲੋ ਕੋਈ ਦੋ ਪੈਸੇ ਕੱਢਣੇ ਵੀ ਆ, ਬਾਕੀ ਕਰ ਲਿਆ ਜਮਾਨਤਾਂ ਐਡਜਸਟਮੈਂਟ ਜਿੱਥੇ ਕਿ ਥੋੜਾ ਬਹੁਤਾ ਵਿੱਚ ਹੋਰ ਹੋ ਸਕਿਆ।
ਕੋਈ ਗੱਲ ਨਹੀਂ, ਮੌਕੇ ਤੇ ਮਾਨ ਤਾਨ ਕਰ ਦਾਂਗੇ, ਕੋਈ ਨਹੀਂ ਕਰ ਦਾਂਗੇ, ਕਰ ਦਾਂਗੇ, ਮੈਂ ਨਾ ਕਰ ਦਾਂਗੇ ਸੰਧੂ ਸਾਹਿਬ। ਹੋਰ ਦੱਸੋ।
ਠੀਕ ਆ ਜੀ।
ਹਾਂ
ਬਾਕੀ ਰੰਗ ਰੁੰਗ ਬਹੁਤ ਵਧੀਆ, ਠੀਕ ਆ ਜੀ। ਬਲੈਕ ਤੇ ਬਰਾਊਨ ਦਾ ਕੰਬੀਨੇਸ਼ਨ ਜਾਂ ਦੋ ਰੰਗ ਆ, ਜਰਸੀ ਬਰੀਡ ਦੇ ਵਿੱਚ ਆ ਜਾਂਦੀ ਹੈ, ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ।
ਬਹੁਤ ਸੰਧੂ ਸਾਹਿਬ ਠੰਡੀ ਆ, ਇਹ ਨਹੀਂ ਵੀ ਉਹੋ ਜਿਹੀ ਕਿਤੇ ਸ਼ੂਕਰ ਵਾ, ਮਤਲਬ ਕੋਈ ਨਹੀਂ ਆ।
ਔਰ ਨਾਰਮਲੀ ਘਰੇ ਜ਼ਿਆਦਾਤਰ ਕਿਸੇ ਭੈਣਾਂ ਭੂਣਾਂ ਨੇ ਚਵਾਈ ਕਰਨੀ ਆ ਤੇ ਬਹੁਤ ਵਧੀਆ, ਠੀਕ ਆ ਜੀ।
ਹਾਂ ਬਸ ਜੀ ਬਸ।
ਤੇ ਇੱਧਰ ਇੱਕ ਆਪਾਂ ਤੁਹਾਨੂੰ ਲਾਸਟ ਵਿੱਚ ਇੱਕ ਵਹਿੜ ਦਿਖਾਉਣੇ ਆ, ਠੀਕ ਆ ਜੀ।
ਹਾਂਜੀ
ਬਹੁਤ ਖੂਬਸੂਰਤ ਆ, ਤਿਆਰੀ ਦੇ ਵਿੱਚ ਆ, ਪਲੀ ਗੁਲੀ ਪੂਰੀ ਆ, ਸਵੀ ਸੁਵੀ ਚੰਗੀ ਆ ਤੇ ਪੂਰੇ ਵਜਨ ਲੋਡ ਦੇ ਵਿੱਚ
ਇਹ ਸੰਧੂ ਸਾਹਿਬ ਇਹ ਰੱਸਾ ਇਹਨੂੰ ਆਪਾਂ ਹੀ ਪਾਇਆ ਵਾ। ਇਹ ਇਹ ਜਾਨਵਰ ਦੋ ਤਿੰਨ ਆਪਾਂ ਇਕੱਠੇ ਲਏ ਆ, ਖੁੱਲੇ ਹੀ ਰਹੇ ਫਾਰਮ ਦੇ ਵਿੱਚ।
ਆ। ਆ ਹਾਂ,
ਇਹਨੇ ਪਹਿਲੇ ਨੇ ਛੱਬੀ ਸਤਾਈ ਕਿਲੋ ਦੁੱਧ ਬਣਾਇਆ ਪਿਛਲੇ ਸੂਏ ਪਹਿਲੇ ਨੇ। ਯਾਰ ਸੰਧੂ ਸਾਹਿਬ ਕਹਿ ਦੇਣਾ ਵਾ ਯਾਰ ਕਿ ਤੀਹ ਕਿਲੋ ਨੂੰ ਹੱਥ ਮਾਰ ਜੂਗੀ ਵਛੀ, ਤੇ ਇਹਦੇ ਪੰਜੀ ਤਰੀਕ ਨੂੰ ਦਿਨ ਪੂਰੇ ਹੁੰਦੇ ਲੈ ਵਛੀ ਦੇ।
ਅੱਛਾ ਪਹਿਲਾਂ ਨੇ। ਹੂੰ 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 ਉਹ ਠੀਕ ਆ, ਟਾਈਮ ਕਾਫੀ ਪੈ ਜੇ ਪਏ ਆ ਘੱਟੋ ਘੱਟ ਅੱਠ ਸੱਤ ਦਿਨ।
ਹਾਂਜੀ ਸੱਤ ਅੱਠ ਦਿਨ ਲਾਏ ਨੇ ਸੰਧੂ ਸਾਹਿਬ ਇਹਨੇ।
ਹੂੰ ਹੂੰ ਲਓ ਵੀ, ਠੀਕ ਆ।
ਆਹ ਤੁਹਾਡੇ ਸਾਹਮਣੇ ਵੇਖੋ, ਇਹਨੇ ਝੱਬੂ ਦੀ ਨਾ ਔਲ ਕਰਨੀ, ਤੁਰਨਾ ਨਹੀਂ ਇਹਨੇ ਝੱਬੂ ਨਾਲ, ਤੇ ਰਹੀ ਵੀ ਫਾਰਮ 'ਚ ਖੁੱਲੀ ਆ।
ਹਾਂ ਹਾਂ
ਆ ਜਾ ਪੁੱਤ,
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਕਈ ਵਾਰ ਨਾਰਮਲੀ ਪਸ਼ੂ ਐਨੀਮਲ ਜਿਹੜੇ ਖੁੱਲੇ ਰਹੇ ਆ, ਉਹਨਾਂ ਨੂੰ ਜਦੋਂ ਆਪਾਂ ਝੱਬੂ ਧਲਿਆਰਾ ਪਾਉਣੇ ਆ ਤਾਂ ਥੋੜੀ ਜਿਹੀ ਔਲ ਜੀ ਕਰਦੇ ਆ ਤੇ ਖਿੱਚ ਖਿਚਾ ਜਿਹਾ ਮਹਿਸੂਸ ਕਰਵਾਉਂਦੇ ਆ ਵੀ ਥੋੜਾ ਜਿਹਾ ਜਿਵੇਂ ਆਪਦੀ ਮਰਜ਼ੀ ਨਾਲ ਤੁਰੇ ਫਿਰੇ ਹੁੰਦੇ ਆ, ਠੀਕ ਆ ਜੀ।
ਆ ਜਾ ਪੁੱਤ।
ਉਹ ਤੁਸੀਂ ਵੇਖ ਕੇ ਥੋੜੀ ਜਿਹੀ ਜੱਜਮੈਂਟ ਕਰ ਕਰ ਲੈਣੀ ਆ, ਠੀਕ ਆ ਜੀ। ਬਾਕੀ ਪੁੱਠਾ ਪਾਠੇ ਦੀ ਬੜੀ ਚੜਾਈ ਆ, ਰਾਜੀ ਆ, ਵੇਟ ਵੱਟਾ ਪੂਰਾ, ਠੀਕ ਆ ਜੀ, ਵਜਨ ਲੋਡ ਬੜਾ। ਤੇ ਬਾਕੀ ਥਾਨ ਹੱਥੀ ਮੁੱਠੀ ਵਾਲਾ ਤੇ ਥੱਬਾ ਤੁਸੀਂ ਵੇਖ ਸਕਦੇ ਵੀ ਲੇਵਾ ਕਰਮ ਵਾਲੀ ਥੱਬਿਆਂ ਦਾ ਹੀ ਆ,
ਸੰਧੂ ਸਾਹਿਬ ਬਾਕੀ ਦੰਦ ਇਹਦੇ ਵੀ ਛੇ ਹੀ ਆ ਕਰਮ ਵਾਲੀ ਦੇ ਮੂੰਹ 'ਚ, ਛਿੱਗੀ ਆ।
ਛਿੱਗੀ ਆ।
ਹਾਂਜੀ
ਬਾਕੀ ਗਗਨ ਤਕਰੀਬਨ ਅੱਜ ਪੰਜਾਂ ਸੱਤਾਂ ਦਿਨਾਂ ਚ ਕਰਮਾਂ ਦੀ ਇੰਨੀ ਹੋਰ ਬਣ ਜਾਣੀ।
ਮੈਂ ਨਾ ਸੰਧੂ ਸਾਹਿਬ ਬਹਿਣਾ ਭਾਰੂ ਹੋ ਜਾਊਗਾ ਕਰਮ ਵਾਲੀ ਨੂੰ।
ਹਾਂ
ਉਹ ਕਰਿਓ ਬੱਚੇ ਦਾ ਉਥੋਂ।
ਲਓ ਵੀ, ਇਹ ਵੀ ਦੋਸਤੋ ਜਰਸੀ ਬਰੀਡ ਦੇ ਵਿੱਚ ਹੀ ਆ ਵੈਰ, ਠੀਕ ਆ। ਜਰਸੀ ਦੇ ਵਿੱਚ ਕ੍ਰੋਸ ਕੋਈ ਵੀਰ ਮੰਨ ਲਏ, ਠੀਕ ਆ। ਤੇ ਥੱਲਿਓਂ ਹਵਾਨੇ ਦੇ ਵੀ ਸਾਫ ਸੁਥਰੀ ਆ, ਕੋਈ ਫੋਟ ਛਾਂਗ ਨਹੀਂ ਕਿ ਚਾਰ ਥਾਣਾ।
ਬਹੁਤ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦੀ ਚੰਗੀ ਆ, ਦੁੱਧ ਤੀਹ ਕਿਲੋ ਸੌਖਾ ਬਣਾ ਦੂਗੀ ਵੈੜ।
ਹਾਂ
ਹਾਂਜੀ ਆ ਬਹੁਤ ਜ਼ਿਆਦੀਆਂ ਢਿੱਲਾਂ ਵਾਲੇ ਤੇ ਕਰਮ ਵਾਲੀ ਦੇ ਬਹਾਨਾ ਬਹੁਤ ਜ਼ਿਆਦਾ ਵਛੀ ਨੇ।
ਹੂੰ ਲਓ ਜੀ, ਬਾਕੀ ਵੈੜ ਇਹ ਵੀ ਬਾਕਮਾਲ, ਠੀਕ ਆ ਜੀ। ਥੋੜਾ ਜਿਹਾ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਵੇਣ ਵੂਣ ਕਾਫੀ ਆ ਹਵਾਨੇ ਚੱਡੇ ਤੇ।
ਠੀਕ ਆ। ਲੈ ਵੀ ਗਗਨ ਵੀਰ, ਦੱਸ ਇਹਦਾ ਮੁੱਲ ਫਿਰ।
ਸੰਧੂ ਸਾਹਿਬ, ਇਹ ਰੜੀਆਂ ਵੈੜਾਂ ਦਾ ਮੁੱਲ ਕਰਨ ਨੂੰ ਲੋਕ ਨੱਬੇ ਵੀ ਕਰੀ ਜਾਂਦੇ ਆ, ਆਪਾਂ ਅੱਸੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਹੂੰ ਹੂੰ ਅੱਸੀ ਚੋਂ ਐਂਡ ਪੁਆਇੰਟ ਦੀ ਗੱਲ ਕਰ ਦਈਏ।
ਹਾਂਜੀ ਸੰਧੂ ਸਾਹਿਬ, ਐਂਡ ਤੋਂ ਐਂਡ ਇਹ ਆ ਪਝੱਤਰ ਹਜ਼ਾਰ ਦੀ ਜੈਸ ਨੂੰ ਦੇਣੀ ਆ। ਬਾਕੀ ਵੀਰ ਮੇਰਾ ਦੀ ਗਾੜੀ ਇਹੋ ਬੇਨਤੀ ਵੀ ਜ਼ਿਆਦਾ ਖਿੱਚਾ ਖਿਚਾਈ ਵਾਲਾ ਕੰਮ ਨਾ ਮੁੜ ਕੇ ਕਰਨ।
ਹੂੰ ਹੂੰ
ਪਤਾ ਕੀ ਤੁਹਾਨੂੰ ਪਤਾ ਆਪਾਂ ਰੇਟ ਉਹਨੇ ਕੀ ਪਾਉਨੇ ਆ ਜੋ ਆਪਾਂ ਲੈ ਹੀ ਲੈਣਾ।
ਹੂੰ ਹੂੰ ਹੂੰ
ਬਾਕੀ ਵੈੜ ਚ ਨਹੀਂ ਆਪਣੀ ਇੱਕ ਦਸ ਰੁਪਈਆ ਦਾ ਵੀ ਨੁਕਸ ਨਹੀਂ ਹੋਊਗਾ।
ਠੀਕ ਹੈ ਜੀ,
ਵੈੜ ਆਪਣੀ ਤੀਹ ਕਿਲੋ ਦੁੱਧ ਨਾ ਦੇਵੇ ਤੇ ਫਿਰ ਦੱਸਣਾ ਜੀ।
ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਐਂਡ ਪੁਆਇੰਟ ਜਿਹੜੀ ਆ ਪਚੱਤਰ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ ਪਝੱਤਰ ਹਜ਼ਾਰ ਦੀ, ਅੱਸੀ ਹਜ਼ਾਰ ਦੀ ਡਿਮਾਂਡ ਕੀਤੀ ਹੈ ਵੀਰ ਗਗਨ ਨੇ। ਵੈੜ ਚੰਗੀ ਆ, ਸਾਫ ਸੁਥਰੀ ਆ, ਪਿੰਡੇ ਪੁੰਡੇ ਦੀ ਬੜੀ ਨਿੱਗਰ ਆ, ਵਜਨ ਬੇਟਾ ਪੂਰਾ, ਠੀਕ ਹੈ ਜੀ। ਤੇ ਬਾਕੀ ਜਿੱਦਾਂ ਮਰਜ਼ੀ ਇੱਥੇ ਆਣ ਕੇ ਆਪਣੀ ਚਿੱਤ ਕੇ ਤਸੱਲੀ ਕਰ ਲਿਓ।
ਸੰਧੂ ਸਾਹਿਬ ਹਲੇ ਤੇ ਵੈੜ ਨੇ ਲੱਕਾ ਲਾਇਆ, ਵੈੜ ਆਈ ਆ, ਉਹ ਰੱਜੀ ਹੋਵੇ ਤੇ ਹੋਰ ਚੌੜੀ ਜਾਪੇ।
ਹਾਂ
ਪਤਾ ਕੀ ਆ, ਹਲੇ ਵੱਛੀ ਆਈ ਆ, ਪਊ ਆ ਕੇ ਦਿਹਾੜੀ ਨਹੀਂ ਪੱਠਾ ਖਾਂਦਾ।
ਹਾਂ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਠੀਕ ਆ। ਲਓ ਵੀ ਭਰਾਵੋ, ਇਹ ਐਨੀਮਲ ਨੇ ਜਿਹੜੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਸੀ ਖਾਸ ਤੌਰ ਤੇ, ਤੇ ਇੱਧਰ ਇੱਕ ਮੋਟੇ ਤੌਰ ਤੇ ਆਪਾਂ ਚਾਨਣਾ ਪਵਾ ਦਿੰਦੇ ਆ ਤੁਹਾਡਾ। ਇਹ ਤਿੰਨ ਜਿਹੜੀਆਂ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੋ, ਤਿੰਨ ਤੋਂ ਚਾਰ ਨਾਗ। ਇਹ ਗਗਨ ਵੈਸੇ ਸਾਰੇ ਢੁੱਕੇ ਗਾਂ ਤਿਆਰੀ ਵਾਲੇ ਆ ਅੱਗੇ ਗਾਂ।
ਸੰਧੂ ਸਾਹਿਬ, ਦੋ ਵੈੜਾਂ ਸੂਈਆਂ ਉਹਨਾਂ ਚੋਂ।
ਅੱਛਾ, ਉਹ ਜਿਹੜੀਆਂ ਫਸਟ ਆਇਆ ਸੈਕਿੰਡ।
ਹਾਂ, ਉਹ ਵੈੜਾਂ ਲੈ ਸਾਂਭਣ ਵਾਲੀਆਂ, ਪਤਾ ਕੀ ਆ, ਗਲਤ ਕੰਮ ਨਹੀਂ ਆਪਾਂ ਕਰਨਾ। ਉਹ ਵੈੜਾਂ ਲੈ ਦੁੱਧ ਤੇ ਕਰਕੇ ਫੇਰ ਵੇਚਾਂਗੇ।
ਓਕੇ,
ਹਾਂਜੀ, ਹਲੇ ਵੈੜਾਂ ਦਾ ਤਾਜ਼ੀਆਂ ਸੂਈਆਂ ਆ ਵੀ ਵੱਛੀ ਨੇ ਹਲੇ ਅੱਠ ਦਿਨ ਕੱਢ ਜਾਣੇ ਆ।
ਅੱਛਾ ਜੀ।
ਪਤਾ ਕੀ, ਕੱਚਾ ਪਊ ਪਾਉਣ ਦਾ ਫਾਇਦਾ ਨਹੀਂ ਕੋਈ ਵੀ।
ਹੂੰ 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 ਇਹ ਵੀ ਅੱਠ ਦਿਨ ਲੈਂਦੀ ਆ।
ਤੇ ਹਾਂ,
ਆ ਜਿਹੜੀ ਆਪਣੇ ਕੋਲ ਜਰਸੀ ਆ ਗਈ ਆ ਇਹ।
ਇਹ ਇਹਨੇ ਪੰਜਵੇਂ ਛੇਵੇਂ ਦਿਨ ਨੂੰ ਸੰਧੂ ਸਾਹਿਬ ਐ ਫੁੱਲ ਚੱਡਾ ਭਰ ਜਾਣਾ, ਫਿਰ ਪੰਜਵੇਂ ਛੇਵੇਂ ਦਿਨ ਨੂੰ ਆਪਾਂ ਪਾਵਾਂਗੇ ਇਹਨੂੰ ਕਰਮ ਵਾਲੀ ਨੂੰ।
ਹੂੰ ਮਤਲਬ ਅੱਜ ਸੂਤ ਬਹਿ ਜੇ ਕਿਸੇ ਵੀਰ ਨਾਲ ਤੇ ਅੱਜ ਕੰਟੈਕਟ ਕੋਈ ਕਰਦਾ, ਕੋਈ ਗਾਂ ਵੇਚਣ ਵਾਸਤੇ ਵੀ ਤਿਆਰੀ ਤੇ ਚਲੋ ਲੈ ਕੇ ਜਾਣਾ ਚਾਹੁੰਦਾ ਤੇ ਉਹ ਮਤਲਬ ਕਰ ਲਿਓ ਜਾਂਦੇ ਨਾਲ ਸੂਤ ਜਿਵੇਂ ਸੈਟਿੰਗ ਹੁੰਦੀ ਹੈ।
ਕੋਈ ਗੱਲ ਨਹੀਂ, ਮੈਂ ਨਾ ਕਰ ਲਾਂਗੇ ਸੰਧੂ ਸਾਹਿਬ, ਬਾਕੀ ਕੋਈ ਨਹੀਂ।
ਠੀਕ ਆ ਜੀ।
ਬਾਕੀ ਵੈੜ ਬਣਦੀ ਬਹੁਤ ਜ਼ਿਆਦੀ ਥੱਲਿਓ।
ਹੂੰ ਲਓ ਦੋਸਤੋ, ਥੱਲੇ ਪੂਰੀ ਜਬਰਨ ਬੰਨੀ ਆ ਕਰਮ ਵਾਲੀ, ਪੂਰਾ ਵਜਨ weight ਆ, ਭਾਰੀ ਆ, ਜਿਵੇਂ ਆਪਾਂ ਤੁਹਾਨੂੰ ਲਾਸਟ ਵਿੱਚ ਉਧਰਲੇ ਪੂਰ ਦੇ ਵਿੱਚੋਂ ਦਿਖਾਈ ਆ ਵੈੜ।
ਹਾਂਜੀ,
ਫੁੱਲ ਰਾਜੀ ਆ, ਵਜਨ weight ਪੂਰਾ, ਬਦਾਮੀ ਜਿਹਾ ਰੰਗ ਆ, ਬਿਲਕੁਲ ਲਾਈਟ। ਤੇ ਥੱਲਿਓਂ ਕਰਮ ਵਾਲੀ ਨੇ ਕਮਾਲਾਂ ਕਰਨੀਆਂ ਜੇ ਸਮਾਂ ਇਹਦਾ ਪਿਆ ਅੱਠ ਦਸ ਦਿਨ।
ਬਹੁਤ ਜ਼ਿਆਦੀ ਸੰਧੂ ਸਾਹਿਬ ਆ, ਵੇਖੋ ਕਿ ਸਾਰ ਨੂੰ ਚੱਡੇ ਲਾਈ ਫਿਰੂਗੀ ਕਰਮ ਵਾਲੀ।
ਹਾਂ
ਇਹ ਨਹੀਂ ਆ ਵੀ ਉਹੋ ਜਿਹੀਆਂ ਕੋਈ ਹੋਣਗੀਆਂ, ਠੰਡੀਆਂ ਸੀਲ ਸਲਾਗਾ। ਹਾਂਜੀ,
ਆ ਉਹ ਗੱਲ ਗਗਨ ਕੀ ਕਹਿੰਦਾ ਨਾ ਵੀ ਢੋਲ ਹੀ ਬੰਨ ਲੈਣੇ।
ਮੈਂ ਨਾ ਢੋਲ ਬੰਨੀ, ਇੱਕ ਤੇ ਬੰਨੀ ਫਿਰਦੀ, ਇਹ ਵੀ ਬੰਨੂਗੀ ਪਰਸੋਂ ਨੂੰ ਸੰਧੂ ਸਾਹਿਬ।
ਠੀਕ ਆ ਮਹਾਰਾਜ, ਠੀਕ ਆ।
ਅਹ ਜੇ ਲੈਂਟਰ ਨਾ ਲਾਏ ਇਹਨਾਂ ਦੇ ਫਿਰ ਕਿੰਨੇ ਲਾਉਣੇ ਆ।
ਹੂੰ ਬਹੁਤ ਖੂਬਸੂਰਤ ਆ, ਬਾਕੀ ਝੋਲਾ ਝਾਲਾ ਬਹੁਤ ਜ਼ਿਆਦਾ, ਠੀਕ ਆ ਜੀ। ਚੰਗੀ ਖੁੱਲਣੀ ਆ ਥੱਲਿਓ, ਬਾਕੀ ਸਮੇਂ ਨਾਲ ਹੀ ਗੱਲ ਬਣਨੀ ਆ।
ਹਾਂਜੀ ਹਾਂਜੀ, ਸਮੇਂ ਨਾਲ ਦਿਨਾਂ ਨਾਲ ਜੀ।
ਤੇ ਇਹ ਮੇਰਾ ਵੀਰ ਜਿਹੜੇ ਭਰਾ ਨੂੰ ਪਸੰਦ ਆਊਗੀ, ਠੀਕ ਆ ਜੀ, ਉਹ ਤੁਸੀਂ ਕਾਲ ਕਰਕੇ ਪੁੱਛ ਲਿਓ। ਰੇਟ ਆਪਾਂ ਚਲੋ ਅੱਜ ਨਹੀਂ ਕਰਦੇਗੇ, ਹੋ ਸਕਦਾ ਵੀ ਇਹਨੂੰ ਤਿਆਰੀ ਤੇ ਵੇਚਣਾ ਪਵੇ।
ਹਾਂਜੀ ਹਾਂਜੀ ਹਾਂਜੀ
ਤੇ ਆਹ ਵੈੜ ਜਿਹੜੀ ਆ ਵੀ ਤੁਹਾਨੂੰ ਦਿਖਾ ਦਿੱਤੀ, ਅੱਠਾਂ ਸੱਤਾਂ ਦਿਨਾਂ ਦੀ, ਇਹ ਵੀ ਹਜੇ ਕੱਚੀ ਕਹਿ ਲਓ, ਠੀਕ ਆ ਜੀ।
ਹਾਂਜੀ
ਤੇ ਦੋ ਜਿਹੜੀਆਂ ਵੈੜਾਂ ਸੂਈਆਂ ਸਵਾਈਆਂ ਨੇ, ਉਹ ਗਗਨਾਂ ਦਾ ਵੀ ਦੁੱਧ ਦੱਧ ਤੇ ਕਰਕੇ ਆਪਾਂ ਫਿਰ ਲਿਆ ਕੇ ਫੇਰ ਸੇਲ ਕਰਨੀ ਆ। ਬਾਕੀ ਮੇਰਾ ਵੀਰ ਆਓ ਇੱਥੇ, ਜਿਹੜਾ ਵੀ ਐਨੀਮਲ ਤੁਹਾਡੇ ਫਿੱਟ ਬੈਠੂਗਾ, ਪਸੰਦ ਆਊਗਾ, ਉਹਦਾ ਤੁਸੀਂ ਬਿਲਕੁਲ ਸੌਦਾ ਕਰ ਲਿਓ, ਠੀਕ ਆ ਜੀ। ਆ ਚਾਰ ਵੈੜਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਦੋ ਗੱਬਣ ਤੇ ਦੋ ਸੂਈਆਂ ਸਵਾਈਆਂ। ਲੈ ਵੀ ਗਗਨ, ਇੱਕ ਨੰਬਰ ਵੀਰ ਕਰਦੇ ਸਾਂਝੇ ਆਪਣੇ।
ਹਾਂਜੀ ਹਾਂਜੀ। ਅਠਾਸੀ ਚਾਰ ਪਝੱਤਰ ਜ਼ੀਰੋ ਤਿਹੱਤਰ ਸਤਾਨਵੇਂ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਓਕੇ ਰਿਪੋਰਟ ਵੀਰ?
ਅਹ ਕਿਰਪਾ ਜੀ।
ਠੀਕ ਆ ਭਾਊ ਜੀ।
Okay okay.
ਬਣ ਬਣ ਗਈ ਵੀਡੀਓ ਹੁਣ, ਫਿਰ ਮਾਰੋ ਚਾਰਾ, ਫਿਰ ਇਕੱਠੀਆਂ ਕਰੀਏ ਕੋਈ ਪੰਜ ਸੱਤ।
ਮੈਂ ਨਾ ਸਵੇਰ ਨੂੰ ਫੇਰ ਦਸ ਬਾਰਾਂ ਹੋਣਗੀਆਂ।
ਅੱਛਾ।
ਆਹ ਤੁਹਾਡੀ ਕਿਰਪਾ ਵਾ ਬਾਬੇ।
ਹਾਂ, ਨਹੀਂ ਨਹੀਂ, ਲਈ ਜਾਈਏ ਬਸ ਇਸੇ ਤਰ੍ਹਾਂ ਹੀ।
ਸੰਧੂ ਸਾਹਿਬ ਇਹਨਾਂ ਦੇ ਪਤਾ ਕੀ ਆ, ਬਹੁਤ ਜ਼ਿਆਦਾ ਪਿਆਰ ਦਿੰਦੇ ਵੀਰ ਭਰਾ, ਐਵੇਂ ਆਖੀਏ ਬਹੁਤ ਜ਼ਿਆਦਾ ਹੱਦੋਂ ਵੱਧ ਦਿੰਦੇ ਆ, ਐਵੇਂ ਪਤਾ ਕੀ ਆ, ਆ ਬੜਾ ਮਾਣ ਕਰਦੇ ਆ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ ਜੀ। ਹਾਂ
ਬਾਕੀ ਤੁਹਾਡੀ ਕਿਰਪਾ ਨਾਲ ਜਿਉਂ ਪਾਉਣ ਲੱਗੇ ਆ, ਕੋਈ
ਹਾਂਜੀ
ਹਾਂਜੀ ਹਾਂਜੀ।
ਉਲਾਮਾ ਨਹੀਂ ਕਿਸੇ ਦਾ ਆਇਆ ਅਜੇ ਤੱਕ।
ਬਸ ਜੀ ਬਸ। ਹਾਂ
ਹਾਂ, ਨਹੀਂ ਨਹੀਂ, ਬਹੁਤ ਵਧੀਆ ਕੰਮ ਸਾਫ ਸੁਥਰਾ ਹੈ ਜੀ, ਕੰਮ ਸ਼ੁਰੂ ਤੋਂ ਆਪਣਾ ਸਾਫ ਸੁਥਰਾ ਕਰਦੇ ਆਉਂਦੇ ਤੁਸੀਂ।
ਬਾਕੀ ਸੰਧੂ ਸਾਹਿਬ ਪਤਾ ਕੀ, ਜਿਹੜਾ ਪਹੂ ਚ ਆਪਣੇ ਚ ਕੋਈ ਉੱਨੀ ਇੱਕੀ ਦਾ ਹੋਊਗਾ ਦੱਸਿਆ ਜਾਊਗਾ ਪਹਿਲਾਂ।
ਹੂੰ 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 ਹੂੰ, ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਸੀਗੀਆਂ, ਠੀਕ ਹੈ ਜੀ, ਇਹ ਜਾਣਕਾਰੀ ਸੀ ਇਹਨਾਂ ਪਸ਼ੂਆਂ ਦੀ, ਇਹਨਾਂ ਵਹਿੜਾਂ ਦੀ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਡੇਲੀ ਰੂਟੀਨ ਦੇ ਵਿੱਚ ਵੀਰ ਹੋਣੀ ਕੰਮ ਕਰਦੇ ਆ ਇਸ ਫਾਰਮ ਤੇ, ਡੇਲੀ ਰੂਟੀਨ 'ਚ ਕੋਈ ਪੰਜ ਸੱਤ ਅੱਠ ਨਗ ਜਿਹੜੇ ਆ ਮੌਜੂਦ ਹੁੰਦੇ ਆ। ਕਿਸੇ ਟਾਈਮ ਵੀ ਤੁਸੀਂ ਵਿਜ਼ਿਟ ਕਰ ਲਓਗੇ, ਦੋ ਚਾਰ ਨਗ ਜਿਹੜੇ ਤੁਹਾਨੂੰ ਇੱਥੇ ਮਿਲਣਗੇ ਮਿਲਣਗੇ।
ਬਸ ਜੀ ਬਸ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।